ਕੇਂਦਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੀਜੇਪੀ ਸਰਕਾਰ ਮੁਰਦਾਬਾਦ, ਮੁਰਦਾਬਾਦ। ਸਰਕਾਰ ਮੁਰਦਾਬਾਦ, ਧੱਕੇਸ਼ਾਹੀ ਬੰਦ ਕਰੋ। ਇਹ ਰੋਸ ਪ੍ਰਦਰਸ਼ਨ ਜਿਹੜਾ ਮੇਰੇ ਪੰਜਾਬ ਦੇ ਲੋਕਾਂ ਵਾਸਤੇ ਹੈ, ਕਿਸਾਨਾਂ ਵਾਸਤੇ ਹੈ, ਕੁਦਰਤੀ ਪਾਣੀਆਂ ਵਾਸਤੇ ਹੈ। ਜਿਹੜਾ ਬੀਬੀਐਮਏ ਹੈ, ਭਾਖੜਾ ਬਿਆਸ ਮੈਨੇਜਮੈਂਟ ਜਿਹੜਾ ਹੈ, ਪਹਿਲੇ ਵੀ ਮੋਦੀ ਸਰਕਾਰ ਨੇ ਧੱਕਾ ਕਰਨ ਦੀ ਕੋਸ਼ਿਸ਼ ਕੀਤੀ ਸੀ ਕਿ ਸਾਡੀ ਜਿਹੜੀ ਸਦੱਸਤਾ ਹੈ ਸਾਡੇ ਪੰਜਾਬ ਦੀ, ਜਿਹੜੀ ਕਿ ਉਸ ਮੈਨੇਜਮੈਂਟ ਦੇ ਵਿੱਚ ਹੋਣੀ ਚਾਹੀਦੀ, ਸਦੀਆਂ ਤੋਂ ਹੁੰਦੀ ਆਈ ਹੈ, ਪਰੰਤੂ ਉਹਦੇ ਵਿੱਚ ਵੀ ਇਹਨਾਂ ਨੇ ਸਾਨੂੰ ਜਿਹੜਾ ਹੈ ਪਿੱਛੇ ਰੱਖਣ ਦੀ ਕੋਸ਼ਿਸ਼ ਕੀਤੀ ਸੀਗੀ। ਪਰ ਅਸੀਂ ਮੁਜ਼ਾਹਰੇ ਕੀਤੇ, ਅਸੀਂ ਆਪਣਾ ਪੱਖ ਰੱਖਿਆ। ਪਰ ਹੁਣ ਜਿਹੜਾ ਵਾ ਪਚਾਸੀ ਸੌ ਕਿਊਸਿਕ ਜਿਹੜਾ ਹੈ ਪਾਣੀ ਜਿਹੜਾ ਉਹ ਹਰਿਆਣੇ ਨੂੰ ਜਿਹੜਾ ਸੀਗਾ ਉਹ ਦੇਣਾ ਸੀਗਾ। ਅਸੀਂ ਉਹਨਾਂ ਨੂੰ ਇੱਕੀ ਅਪ੍ਰੈਲ ਤੋਂ ਲੈ ਕੇ ਇੱਕੀ ਅਪ੍ਰੈਲ ਇੱਕ ਫਾਈਨੈਂਸ਼ੀਅਲ ਈਅਰ ਤੱਕ ਉਹ ਪਾਣੀ ਦੇਣਾ ਹੁੰਦਾ। ਅਸੀਂ ਇਹਨਾਂ ਨੂੰ ਪਾਣੀ ਦਿੱਤਾ ਵਾ ਹਰਿਆਣੇ ਨੂੰ, ਪਰੰਤੂ ਇਹਨਾਂ ਨੇ ਪਹਿਲੇ ਹੀ ਪਾਣੀ ਜਿਹੜਾ ਹੈ ਉਹ ਕੰਜ਼ਿਊਮ ਕਰ ਲਿਆ, ਜਦ ਕਿ ਬੜੀ ਕਿਫਾਇਤੀ ਦੇ ਨਾਲ ਉਹ ਪਾਣੀ ਜਿਹੜਾ ਸੀਗਾ ਉਹ ਇਸਤੇਮਾਲ ਕਰਨਾ ਸੀਗਾ, ਇਰੀਗੇਸ਼ਨ ਵਾਸਤੇ ਸੀਗਾ, ਜਿਹੜਾ ਕਿ ਹਰਿਆਣਾ ਔਰ ਰਾਜਸਥਾਨ ਨੂੰ ਪੰਜਾਬ ਦਿੰਦਾ ਹੈ, ਠੀਕ ਹੈ ਜੀ। ਪਰੰਤੂ ਇਹਨਾਂ ਨੇ ਉਹ ਪਾਣੀ ਜਿਹੜਾ ਹੈ ਕਿਫਾਇਤੀ ਤਰੀਕੇ ਨਾਲ ਨਹੀਂ ਯੂਜ਼ ਕੀਤਾ। ਚਾਰ ਹਜ਼ਾਰ ਜਿਹੜਾ ਕਿਊਸਿਕ ਜਿਹੜਾ ਸੀਗਾ ਉਹ ਪਾਣੀ ਇਹਨਾਂ ਨੇ ਲੈ ਲਿਆ ਔਰ ਹੁਣ ਜ਼ਬਰਦਸਤੀ ਜਿਹੜਾ ਪਾਣੀ ਹੈ ਉਹ ਇਸ ਬੀਬੀਐਮ ਤੋਂ, ਮੈਨੇਜਮੈਂਟ ਤੋਂ ਜਿਹੜਾ ਉਹ ਰਿਲੀਜ਼ ਕਰਾਇਆ ਵਾ ਇਹਨਾਂ ਨੇ, ਜਿਹੜਾ ਕਿ ਸਾਡੇ ਪੰਜਾਬ ਲਈ ਬਹੁਤ ਹੀ ਖਤਰਨਾਕ ਹੈ, ਸਾਡੇ ਪੰਜਾਬੀਆਂ ਦੇ ਲਈ ਔਰ ਸਾਡੇ ਜਿਹੜੇ ਕਿਸਾਨ ਭਰਾ ਨੇ ਜਿਨ੍ਹਾਂ ਨੇ ਹੁਣ ਜੀਰੀ ਜਿਹੜੀ ਆ, ਝੋਨਾ ਬੀਜਣਾ, ਜਿਹੜਾ ਕਿ ਕੁਦਰਤੀ ਪਾਣੀ ਦੇ ਉੱਪਰ ਸਾਡੇ ਮਾਨ ਸਰਕਾਰ ਜਿਹੜੀ ਹੈ ਉਹ ਟੇਲ ਤੱਕ ਪਾਣੀ ਜਿਹੜੀ ਹੈ ਉਹ ਪਹੁੰਚਾ ਰਹੀ ਹੈ। ਪਰੰਤੂ ਇਹਨਾਂ ਨੇ ਉਸ ਨੂੰ ਟੁ- ਨੁਕਸਾਨ ਪਹੁੰਚਾਉਣ ਵਾਸਤੇ ਇਹ ਪਾਣੀ ਦਾ ਜਿਹੜਾ ਹੈ ਉਹ ਰਿਲੀਜ਼ ਕੀਤਾ, ਜਿਹੜਾ ਬਿਲਕੁਲ ਗਲਤ ਹੈਗਾ ਵਾ। ਉਹਦੀ ਅਸੀਂ ਨਿੰਦਿਆ ਕਰਦੇ ਹਾਂ। ਇਸੇ ਵਾਸਤੇ ਇਹ ਪੁਤਲਾ ਜਿਹੜਾ ਉਹਨਾਂ ਦਾ ਫੂਕਿਆ ਗਿਆ। ਤੇ ਕੇਂਦਰ ਸਰਕਾਰ ਔਰ ਜਿਹੜੀ ਭਾਜਪਾ ਦੀ ਸਰਕਾਰ ਆ, ਮਿਲੀ ਭੁਗਤ ਕਰਕੇ ਸੈਣੀ ਜਿਹੜੇ ਆਪਣੇ ਹੈਗੇ ਨੇ ਮੁੱਖ ਮੰਤਰੀ ਹਰਿਆਣਾ ਦੇ, ਉਹਨਾਂ ਦੇ ਬਰਖਲਾਫ ਅਸੀਂ ਇਹ ਨਾਅਰੇਬਾਜ਼ੀ ਕੀਤੀ ਹੈ ਔਰ ਇਹ ਜਿਹੜਾ ਪੁਤਲਾ ਹੈ ਉਹਦੇ ਬਰਖਲਾਫ ਫੂਕਿਆ ਗਿਆ। ਆਓ ਜੀ, ਆਓ।